kashmir ਦੇ ਲੋਕਾਂ ਦੀ ਜ਼ਿੰਦਗੀ ਬਹੁਤ ਔਖੀ ਹੈ, ਸਾਰਾ ਦਿਨ ਕੋਠੇ ਚੋਂਦੇ ਰਹਿੰਦੇ ਆ ਤੇ ਘਰਾਂ ਦੇ ਵਿੱਚ ਬਿਜਲੀ ਤਾਂ ਬਿਲਕੁਲ ਵੀ ਜਿਹੜੀ ਹੈ ਨਹੀਂ। ਤੇ ਦੋਸਤੋ, ਆਪਾਂ ਗੁਲਮਾਰਗ ਖੜ੍ਹੇ ਹਾਂ, ਸ਼੍ਰੀਨਗਰ ਤੋਂ ਥੋੜ੍ਹੀ ਦੂਰ ਹੈ। ਤੇ ਪਹਿਲਾ ਮਕਾਨ ਦੇਖੋ ਜਿਹੜਾ ਇਸ ਤਰੀਕੇ ਨਾਲ ਤਿਆਰ ਕੀਤੇ ਜਾਂਦੇ ਨੇ, ਲੱਕੜਾਂ ਦੇ ਸਾਰੇ ਮਕਾਨ ਨੇ ਤੇ ਆਲੇ ਦੁਆਲੇ ਜਿਹੜੀ ਮਿੱਟੀ ਲਾਈ ਜਾਂਦੀ ਆ ਤਾਂ ਜੋ ਜਿਹੜਾ ਪਾਣੀ ਅੰਦਰ ਨਾ ਜਾਵੇ। ਤੇ ਇਸ ਤਰੀਕੇ ਨਾਲ ਜਿਹੜਾ ਇਹਨਾਂ ਦੇ ਆਪਾਂ ਕਹਿ ਦਈਏ ਨਾ ਬਾੜੇ ਕੀਤੇ ਹੋਏ ਨੇ, ਬੱਕਰੀਆਂ, ਭੇਡਾਂ, ਮੁਰਗੀਆਂ ਤੇ ਗਧੇ ਜਿਹੜੇ ਪਾਲਦੇ ਆ, ਕਿਉਂਕਿ ਜਿਹੜਾ ਢੋਆ ਢੁਆਈ ਦਾ ਕੰਮ ਹੈ, ਆਪਾਂ ਉੱਪਰ ਤੱਕ ਜਾਂਦੇ ਆ, ਜਿਹੜਾ ਇਹ ਬਾਈ ਲੈ ਕੇ ਜਾਂਦੇ ਨੇ ਤੇ ਗਧੇ ਇਹਨਾਂ ਦੇ ਸਪੈਸ਼ਲ ਜਿਹੜੇ ਰੱਖੇ ਹੁੰਦੇ ਨੇ। ਤਾਂ ਦੋਸਤੋ, ਇਸ ਤਰੀਕੇ ਨਾਲ ਦੇਖਣ ਨੂੰ ਆਪਾਂ ਨੂੰ ਵਧੀਆ ਲੱਗਦੀ ਆ kashmir ਦੇ ਲੋਕਾਂ ਦੀ ਜ਼ਿੰਦਗੀ, ਵੀ ਇਹ ਪਹਾੜਾਂ 'ਚ ਰਹਿੰਦੇ ਨੇ, ਹੈ ਨਾ, ਕਿਤੇ ਨਜ਼ਾਰੇ ਲੈਂਦੇ ਹੋਣਗੇ। ਪਰ ਦੋਸਤੋ, ਬਹੁਤ ਜ਼ਿਆਦਾ ਔਖੀ ਆ। ਦੇਖੋ, ਇਸ ਤਰੀਕੇ ਨਾਲ ਜਿਹੜਾ ਸਾਰਾ ਮਕਾਨ ਹੈ ਉਹ ਲੱਕੜਾਂ ਨਾਲ ਤਿਆਰ ਕੀਤਾ ਹੋਇਆ ਹੈਗਾ ਤੇ ਆਲੇ ਦੁਆਲੇ ਜਿਹੜੀ ਮਿੱਟੀ ਫੇਰੀ ਜਾਂਦੀ ਆ ਤੇ ਆਹ ਮੁਰਗੀਆਂ ਫਿਰਦੀਆਂ ਨੇ ਜਿਹੜੀਆਂ ਬਾਈ ਦੀਆਂ। ਤੇ ਆਹ ਦੇਖੋ, ਸਾਰੇ ਪਾਸੇ ਜਿਹੜਾ ਆਹ ਲੱਕੜਾਂ ਦਾ ਮਕਾਨ ਬਾਈ ਨੇ ਤਿਆਰ ਕੀਤਾ ਹੋਇਆ ਹੈਗਾ ਤੇ ਚੋਂਦਾ ਰਹਿੰਦਾ। ਹੁਣ ਵੀ ਬਾਈ ਜਿਹੜਾ ਉੱਪਰ ਚੜ੍ਹਿਆ ਹੋਇਆ ਸੀਗਾ ਤੇ ਬਾਈ ਨਾਲ ਆਪਾਂ ਜਿਹੜੀ ਗੱਲ ਵੀ ਕਰਾਵਾਂਗੇ, ਕਿਉਂਕਿ ਬਰਫ਼ ਹੈ ਜਿਹੜੀ ਇੱਧਰ ਰੁਕਦੀ ਨਹੀਂ ਤੇ ਤਕਰੀਬਨ ਸਾਰਾ ਸਾਲ ਹੀ ਹੁੰਦੀ ਰਹਿੰਦੀ ਹੈ ਤੇ ਸਿਆਲਾਂ ਦੇ ਵਿੱਚ ਜਿਹੜੀ ਬਰਫ਼ਬਾਰੀ ਹੋ ਜਾਂਦੀ ਆ। ਤਾਂ ਇਸ ਤਰੀਕੇ ਨਾਲ ਆ ਜਿਹੜੇ ਬਾੜੇ ਬਣਾਏ ਹੋਏ ਨੇ ਨਿੱਕੇ ਨਿੱਕੇ, ਆਪਾਂ ਕਹਿ ਦਈਏ ਖੇਤੀ ਕਰਦੇ ਨੇ, ਸਬਜ਼ੀਆਂ ਵੀ ਜਿਹੜੀਆਂ ਲਾਈਆਂ ਹੋਈਆਂ ਨੇ। ਤੇ ਆ ਇੱਧਰਲੇ ਪਾਸੇ ਜਿਹੜਾ ਇਹਨਾਂ ਦਾ ਬਾਲਣ ਪਿਆ ਬਾਈਆਂ ਦਾ, ਹੈ ਨਾ, ਜੋ ਅੱਗ ਮਚਾਉਣ ਵਾਸਤੇ ਇਹ ਇੱਥੇ ਵਰਤਦੇ ਨੇਗੇ। ਤੇ ਇਸ ਤਰੀਕੇ ਨਾਲ ਤੁਸੀਂ ਜਿੰਨੇ ਵੀ ਘਰ ਵੇਖ ਲਓ, ਤਕਰੀਬਨ ਸਾਰੇ ਵੇਖਣ ਨੂੰ ਬਹੁਤ ਸੋਹਣੇ ਲੱਗਦੇ ਆ, ਰੰਗ ਆਪਦੇ ਹਿਸਾਬ ਨਾਲ ਬਾਈ ਸਜਾਵਟ ਪੂਰੀ ਕਰਦੇ ਨੇ। ਤੇ ਆਜੋ ਗੱਲ ਕਰਦੇ ਆ। क्या हाल है भाई साहब?
बस ठीक।
ठीक हो?
बस शुक्र अल्लाह का।
अच्छा जी, ये कौन सा एरिया है kashmir का?
kashmir का ये नगर वैली है।
नगर वैली?
जी।
अच्छा, और जहाँ पे बिजली का प्रबंध तो नहीं है जो आप घरों में रहते हैं?
जी, यहाँ तो बिजली तो नहीं है।
नहीं है?
जी नहीं।
और ये मकान जो आपने बनाए हैं, किस चीज़ के बने हुए हैं ये?
ये लकड़ी है और डाली ऊपर।
बिल्कुल लकड़ी, और तो नहीं कोई चीज़?
नहीं, नहीं।
टीन भी डाला हुआ है?
नहीं, यार, ये तो अलाउड नहीं है।
अच्छा।
अलाउड क्यों नहीं है टीन?
जो ये इधर है, इधर मतलब मकान का सिस्टम नहीं है। यहाँ यही सिस्टम है मतलब।
ये जो आपने ये मिट्टी लगाई है ना ऊपर लकड़ी के, ये क्यों लगाते हैं?
यहाँ से इसको लगा देते हैं कि क्या अंदर ठंडी नहीं जाती है।
पानी नीचे जाता है कभी कभी जब दिक्कत आती है?
नहीं, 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 इसके ऊपर जो ये तरपाल है, ये बिछा देते हैं बस।
अच्छा, जब बरसात आती है तो उसको लगाते हैं?
हाँ, वो इसके ऊपर मिट्टी डाल देते हैं।
जैसे आपका काफ़ी नीचे है आपका घर, ऊपर से पानी आता है तो घर में जाता है पानी?
नहीं, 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 पानी नहीं जाता।
नहीं, जब सर्दी होती है तो बर्फ डलती है यहाँ पे सभी?
हाँ, ये जो वो
तो आपके घर पे तो
बर्फ होती है?
यहाँ 4-5 फुट होती है।
मुश्किल कितनी आती है जहाँ पर? मुश्किल है, मुश्किल कितनी आती है आपको?
ਤੇ ਆਜੋ ਇੱਕ ਹੋਰ ਚੀਜ਼ ਦਿਖਾਉਂਦੇ ਆ। ਆਹ ਪੀਪਾ ਜਿਹੜਾ ਫਿੱਟ ਕੀਤਾ ਹੋਇਆ ਰੋਸ਼ਨਦਾਨ ਵਾਸਤੇ, ਕਿਉਂਕਿ ਅੰਦਰ ਜਿਹੜੀ ਅੱਗ ਮਚਾਉਂਦੇ ਆ ਤੇ ਜਿਹੜਾ ਧੂੰਆਂ ਬਾਹਰ ਨਿਕਲਣ ਵਾਸਤੇ ਤਾਂ ਇਹ ਪੀਪਾ ਜਿਹੜਾ ਲਾਇਆ ਹੋਇਆ ਹੈਗਾ, ਰੋਸ਼ਨਦਾਨ ਕਹਿ ਦਈਏ, ਹੈ ਨਾ, ਕਿਉਂਕਿ ਦੋਸਤੋ ਬਾਰਿਸ਼ ਬਹੁਤ ਜ਼ਿਆਦਾ ਹੁੰਦੀ ਹੈ ਵੀ ਬਾਹਰ ਆਪਾਂ ਕਹਿ ਦਈਏ ਵੀ ਅੱਗ ਜਿਹੜੀ ਨਹੀਂ ਬਲਦੀ। ਤੇ ਬਾਈ ਨਾਲ ਫੇਰ ਗੱਲ ਕਰਦੇ ਆ।
बच्चे फिर स्कूल कहाँ जाते हैं?
जो बच्चे हैं वो पढ़ते हैं नीचे ही, बारामूला।
अच्छा, बारामूला में। फिर जैसे जहाँ पर पहुँचे हो आप, फिर अब क्या कैसे करते हैं बच्चे?
ये जो बच्चे पढ़ते हैं, वो पढ़ते हैं नीचे ही।
वो आने जाने का साधन कोई?
हाँ, आने जाने का गाड़ी सर्विस है।
गाड़ी पे?
जी।
ਦੇਖਣ ਨੂੰ kashmir ਬਹੁਤ ਸੋਹਣਾ ਹੈ, ਪਰ ਇੱਥੋਂ ਦੇ ਜਿਹੜੇ ਲੋਕਾਂ ਦੀ ਜ਼ਿੰਦਗੀ ਓਨੀ ਵਧੀਆ ਨਹੀਂ ਹੈਗੀ। ਪਾਣੀ ਵੀ ਨਹੀਂ ਹੈਗਾ ਤੇ ਨਾਲ ਹੀ ਦੋਸਤੋ ਬਿਜਲੀ ਵੀ ਨਹੀਂ ਹੈਗੀ ਤੇ ਨਾਲ ਜਿਹੜਾ ਇੱਥੇ ਖਤਰਾ ਰਹਿੰਦਾ, ਕਿਉਂਕਿ ਦੋਸਤੋ ਤੁਸੀਂ ਜਾਣਦੇ ਹੋ ਵੀ kashmir ਦੇ ਵਿੱਚ ਬਹੁਤ ਜ਼ਿਆਦਾ attwadi ਜਿਹੜੀਆਂ ਵਾਰਦਾਤਾਂ ਹੁੰਦੀਆਂ ਨੇ। ਤਾਂ ਦੋਸਤੋ ਇਹ ਮਕਾਨ ਕਿਵੇਂ ਲੱਗੇ ਕਮੈਂਟ ਕਰਕੇ ਜਰੂਰ ਦੱਸਿਓ।